ਹਾਂਜੀ, ਆਪਾਂ ਦਸ ਦਸ ਕਾਹਦੇ ਬੈਠੇ ਆ? ਕੀ ਚੱਕਰ ਪੈ ਗਿਆ? ਹੂੰ ਲੈ ਬਾਹ ਜੀ ਬਾ, ਬੰਦ।
ਕਹਿੰਦਾ ਨਿਆਣਾ ਕੋਈ ਨਹੀਂ, ਚੱਲ ਕਹਿੰਦਾ ਸਾਰੇ ਨਾਲ ਲੈ।
ਆ ਕੀ ਕਹੀ ਜਾਂਦਾ? ਹਾਂ, ਮੇਰੀ ਸਟੋਰੀ ਪਾ ਦੇ।
ਬਾਬੇ ਦੀ ਸਟੋਰੀ।
ਆਹ ਸਟੋਰੀ ਹੈ ਜੀ, ਬੇਇੱਜ਼ਤੀ ਕਰਾਉਂਦਾ ਹੈ।
ਅਰੇ ਫੋਨ ਕਰੂੰਗਾ ਪਾਉਣਾ ਨਹੀਂ ਕਿਵੇਂ ਮੇਰੇ ਨਾਲ ਫੋਨ ਕਰ ਦੇਣਾ ਨਹੀਂ।
ਚਲੋ ਜੀ।
ਲੋ ਜੀ, ਕੀ ਹਾਲ ਚਾਲ ਸਾਰਿਆਂ ਦਾ? ਆਪਣਾ ਭਰਾ ਆ, ਕਹਿੰਦਾ ਵੀ ਮੈਂ ਛੇ ਕਿਲੋ ਦੁੱਧ, ਛੇ ਕਿਲੋ ਦੁੱਧ ਕਹਿੰਦਾ, ਉਹ ਕੀ ਕਹਿੰਦਾ ਇਹ
ਉਹ ਪੰਪਕਿਨ ਦਾ ਉਹ ਸੀਡ ਦੇ ਮਿਕਸਚਰ ਆ ਉਹ।
ਤੇ ਪੰਜਾਹ ਗ੍ਰਾਮ ਪੰਜਾਹ ਸੌ ਖਾ ਕੇ ਫੇਰ ਕਹਿੰਦਾ ਮੈਂ ਜਿੰਮ ਆਉਂਦਾ ਹਨਾ।
ਪੰਜਾਹ ਗ੍ਰਾਮ।
ਇੱਧਰ ਆ।
ਛੇ ਕਿਲੋ ਦੁੱਧ ਦਿੰਦਾ ਕਹਿੰਦਾ।
ਆਇਆ ਲੈ।
ਹਰ ਘੰਟੇ ਬਾਅਦ ਲੀਟਰ ਦੁੱਧ ਪੀਂਦਾ ਮੈਂ ਕਹਿੰਦਾ। ਲੋਕ ਕਹਿੰਦਾ ਕੋਕ ਪੀਂਦੇ, ਮੈਂ ਦੁੱਧ ਪੀਂਦਾ।
ਦੁੱਧ ਪੀਂਦਾ, ਇਹ ਸਾਫ ਬੋਲਦਾ ਪਿਆ ਝੂਠ, ਠੀਕ ਆ।
ਨਾਲ ਚਾਰ ਲੀਟਰ ਪਾਣੀ।
ਨਾਲ ਮਾਰ ਕੱਟੋ।
ਨਾਲ ਮਾਰ ਕੱਢ।
ਪੈਂਤੀ ਪ੍ਰਕਾਰ ਦੀਆਂ ਗੋਲੀਆਂ ਖਾਂਦਾ ਹਨਾ। ਆਜਾ, ਬਲੌਗ ਬਣਨ ਦਿਆ, ਆਜਾ। ਸਤਿ ਸ਼੍ਰੀ ਅਕਾਲ ਕਰ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆ ਭਾਈ ਸਾਡੇ ਵਾਲੇ ਛੇਤੀ ਛੇਤੀ ਸਬਸਕ੍ਰਾਈਬਰ ਕੰਪਲੀਟ ਕਰਾਓ। ਚਲੋ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ।
ਬਲੌਗ ਖਤਮ ਵੀ ਕਰਤਾ। ਇੱਦਾਂ ਤਾਂ ਚੱਲ ਗਏ, ਇੱਦਾਂ ਤਾਂ ਚੱਲ ਗਏ ਮੇਰੇ ਬਲੌਗ।
ਲਾਸਟ 'ਚ ਲਾਸਟ 'ਚ ਪਾ ਦੀ।
ਇਹਨੇ ਮੇਰਾ ਚੈਨਲ ਬੰਦ ਕਰਾ ਦਿੱਤਾ। ਜਾ ਕਰੇ ਓਏ, ਚੱਲ ਜਾ, ਦੁੱਧ ਪੀ ਜਾ ਕੇ ਛੇ ਕਿਲੋ।
ਜੀ।
ਸੱਤ ਲੱਗ ਗਈ ਇਹਨਾਂ ਪੰਜੇ ਦੀ, ਪੰਜਾ
ਲੱਗੀ। ਪੰਜੇ ਦੀ ਸ਼ਰਤ ਲੱਗ ਗਈ ਆ ਜੀ।
ਕਿੰਨੀ ਕਿੰਨੇ ਦੀ ਲੱਗੀ?
ਸੌ ਸੌ ਰੁਪਏ ਦੀ।
ਸੌ ਸੌ ਰੁਪਏ ਦੀ।
ਚੱਲ ਜਲਦੀ ਲਾ, ਮੈਂ ਮੈਸੇਜ ਬੰਦਾ।
ਚਲੋ ਜੀ।
ਥੋੜੀ ਸਿੱਧੀ ਕਰ ਤੇ ਕਰ, ਸਿੱਧੀ ਕਰ ਇਹਨੂੰ। ਚੱਲ ਚੱਲ।
ਚਲੋ ਜੀ।
ਚਲੋ ਜੀ, ਹੋ ਗਿਆ ਜੀ ਕੰਮ।
ਹਲੇ ਲੱਗਾ ਨਹੀਂ, ਲੱਗ ਗਿਆ, ਲੱਗ ਗਿਆ।
ਕਿੱਥੇ ਜਾਣਾ ਹੁਣ? ਗਿਆ ਤੂੰ?
ਲੱਗ ਗਿਆ ਜੀ, ਲੱਗ ਗਿਆ ਪੰਜਾ ਭਾਈ ਦਾ। ਬੋਡੀ ਬਿਲਡਰ ਭਾਈ ਆਪਣਾ।
ਜੀ ਸ਼ਰਤ ਲੱਗੀ ਸੀ, ਪੈਸੇ ਆ ਗਏ ਹੱਥ 'ਚ ਸਵੇਰੇ ਸਵੇਰੇ।
ਜਿੰਨੀ ਮਰਜ਼ੀ ਕਰ ਲੈ, ਸਾਰੇ ਕੰਮ ਨਾਲ।
ਜਦੋਂ ਦੋ ਘੰਟੇ ਹੋਏ ਕੰਮ ਤੇ ਆਏ ਨੂੰ। ਕਹਿੰਦੇ ਤੇ ਦੋ ਘੰਟੇ ਗਏ ਮੈਨੂੰ।
ਦੋ ਘੰਟੇ ਗਿਆ ਸੀ, ਚਾਰ ਘੰਟੇ ਉਹਦੇ ਲੱਗੇ, ਕਾਊਂਟਰ ਰੈਡੀ ਨਹੀਂ ਹੋਇਆ ਜੀ। ਤੇ ਬਾਕੀ ਕੰਮ ਕੋਲ ਕਰਨਾ।
ਅੱਧਾ ਜੀ ਮਸ਼ਹੂਰੀਆਂ ਕਰਾਉਂਦੇ ਆ ਜੀ। ਇਹ ਕਹਿੰਦਾ ਵੀ ਕੰਮ ਮੇਰੀ ਸਟੋਰੀ ਪਾ ਦੇ।
ਬਾਬੇ ਦੀ ਸਟੋਰੀ।
ਆਹ ਸਟੋਰੀ ਹੈ ਜੀ, ਬੇਇੱਜ਼ਤੀ ਹੈ।
ਪਾਉਣਾ ਨਹੀਂ ਕਿਵੇਂ ਮੇਰੇ ਨਾਲ ਫੋਨ ਕਰ ਦੇਣਾ।
ਜੀ ਹਾਂਜੀ, ਮੰਨੂ ਭਰਾ ਇੱਧਰ ਆਪਣਾ ਪਿੰਡ ਲਾਦੜਾ, ਜ਼ਿਲ੍ਹਾ ਜਲੰਧਰ। ਅੱਗੇ ਕੀ?
ਚੱਕੜਾ।
ਇੱਧਰ ਕਲਾ ਕੁਲਦੀਪ ਭਾਜੀ। ਭਾਜੀ ਕਿੱਦਾਂ ਜੀ? ਠੀਕ ਠਾਕ? ਕਿਸੇ ਮੇਰੇ ਵੀਰ ਭਰਾ ਨੇ ਕੰਮ ਕਰਾਉਣਾ ਹੋਵੇ ਇੱਧਰ ਲੱਕੜ ਦਾ, ਤੇ ਆਪਣਾ ਭਰਾ ਕੰਮ ਕਰਦਾ ਲੱਕੜ ਦਾ, ਤੇ ਸੰਪਰਕ ਕਰ ਸਕਦੇ ਆ। ਨਹੀਂ ਸੀਰੀਅਸ ਯਾਰ ਭਾਜੀ। ਤੇ ਕਿਸੇ ਨੇ ਵੀ ਲੱਕੜ ਦਾ ਕੰਮ ਕਰਾਉਣਾ ਹੋਵੇ ਤੇ ਇੱਧਰ ਕਿਸੇ ਨੇ ਵਾਲ ਪੇਪਰ ਲਗਾਉਣਾ ਹੋਵੇ ਕੰਧਾਂ ਦੇ ਉੱਤੇ।
ਸੀਰੀਅਸ ਆ ਉਧਰ।
ਹੈਂ ਭਾਈ ਹੁਣੀ ਸੀਰੀਅਸ ਹੋ ਗਏ, ਮੂਵ ਜੀ ਲਾਈ ਜਾਂਦਾ ਆ।
ਭਾਈ ਚੋ ਗਿਆ।
ਤਿੰਨ ਸੌ ਵਾਲਾ ਡੱਬਾ। ਕੰਮ ਵਧੀਆ ਕਰ, ਵੀਡੀਓ ਬਣਦੀ ਆ।
ਪੱਕਾ ਜੋੜ।
ਪੱਕਾ ਵੀਡੀਓ ਚੜਨੀ ਹੈ ਇਹ। ਮੈਂ ਤੇ ਸਹੁਰਿਆਂ ਨੇ ਦੇਖਣੀ ਵੀਡੀਓ ਭਾਜੀ, ਉਹਨਾਂ ਨੇ ਭੈਣ ਵੀਡੀਓ ਦੇਖ ਕੇ ਕਹਿਣਾ ਇਹ ਕੁੜੀ ਕੰਨ ਦੇਤੀ,
ਆਹੋ, ਉਹੀ ਨਾ ਕਿਹੜਾ ਲਿਆਓ ਨਹੀਂ ਜਾ ਕੇ,
ਬਾਕੀ ਲਿਆਓ।
ਅਰੇ ਤੇਰਾ ਕੋਈ ਨਹੀਂ।
ਉਹਨਾਂ ਕਹਿਣਾ ਇਹ ਕਿਹੜੀ ਕੁੜੀ ਦੇਤੀ ਹਨਾ।
ਕਹਿੰਦਾ ਨਿਆਣਾ ਕੋਈ ਨਹੀਂ, ਚੱਲ ਕੇ ਸਾਰੇ ਨਾਲ ਲੈ।
ਆ ਕੀ ਕਹੀ ਜਾਂਦਾ ਆਹ ਮੂੰਹ ਦਾ ਕਰ ਰੇਤੀ ਮੇਰੇ ਮੂੰਹ ਤੇ, ਰੇਤੀ ਮੇਰੇ ਮੂੰਹ ਤੇ ਕੱਢ ਦਵਾ ਦੀ।
ਮੈਂ ਹੀ ਕਹਿ ਸਕਦਾ।
ਹਾਂਜੀ, ਆਪਾਂ ਦਸ ਦਸ ਕਾਹਦੇ ਬੈਠੇ ਆ, ਕੀ ਚੱਕਰ ਪੈ ਗਿਆ?
ਸਾਡੀ ਵੀ ਰੀਚਾਰਜ।
ਹੂੰ ਲੈ ਵਾਹ ਜੀ ਵਾਹ, ਬੰਦ ਕਰੋ ਵੈਜ ਵੀਡੀਓ। ਟੈਲੀਵਿਜ਼ਨ 'ਚ ਮੁੱਕ ਗਿਆ ਰੀਚਾਰਜ, ਚੁੱਪਚਾਪ ਬੈਠੀ। ਮੈਂ ਨਾ ਕਹਾਂ ਮੈਂ ਚੁੱਪ ਕਰਕੇ ਬੈਠੀ ਆ। ਲੈ ਲੈ ਲੈ, ਏਦਾਂ ਰੀਚਾਰਜ ਹੋ ਜਾਣਾ। ਨਾ ਨਾ ਨਾ, ਮੈਂ ਨੀ ਤੁਹਾਨੂੰ ਜਾਣਦਾ ਤੁਸੀਂ ਕੌਣ ਆ।
ਮੇਰੇ ਤੋਂ ਪੈਸੇ ਲੈ ਕੇ ਕਰ ਦੇ।
That's it, ਗੱਲ ਖਤਮ।
ਪੈਸੇ ਲੈ ਲੈ।
ਆਵਾਜ਼ ਨਹੀਂ ਆਉਂਦੀ ਕੰਨਾਂ 'ਚ। ਚੰਗਾ ਹਾਂਜੀ,
ਮਾਤਾ ਤੁਹਾਡੇ ਲਈ ਚਾਹ ਪੀ ਪੀ ਹੈ।
ਜਿਮ ਲਾ ਕੇ ਬਰਗਰ ਖਾਣ ਲੱਗੇ ਆ।
ਖਾ ਲਈਏ ਬਰਗਰ।
ਮੈਂ ਮੈਨੂੰ ਘਰ ਨਹੀਂ ਜਾਣਾ ਤੇ ਬਣਾ ਲੈਂਦੇ ਆ ਪਰ ਬੰਦਾ ਬਾਹਰ ਮਾਨ ਨੇ ਬਹੁਤ ਉਤਰਿਆ ਮਾਨ ਮਾਨ ਘਰ ਬਦਲ ਦੇਣਾ।
ਉਹ ਜੀ ਬਰਗਰ ਬਣਾਉਂਦਾ ਭਾਜੀ ਭੋਪਰ 'ਚ ਬਹੁਤ ਵਧੀਆ। ਇਹਨੂੰ ਮੈਂ ਕਿਹਾ ਅੱਜ ਬਰਗਰ ਖਵਾ ਦੇਵਾਂ। ਬਰਗਰ ਖਾਣਾ ਬਰਗਰ ਹੈ? ਆਇਆ ਦੇ ਚਾਰ ਬਰਗਰ ਆ ਤੇਰੇ ਇਹਨਾਂ 'ਚ ਨੌਨ ਸਟਾਪ। ਜਿਮ ਲਾ ਲੂਗਾ ਕੋਕ ਪੀਂਦੇ ਆ। ਓਏ ਆਹ ਕਰਦਾ ਆ, ਦੇਖੋ ਜੀ ਜਿਮ ਲਾ ਕੇ ਕੋਕ ਪੀਂਦੇ ਆ। ਇਹ ਹੈ ਕੋਈ ਇਹਨੂੰ ਦੀ ਦੀਨ ਦੁਨੀਆ ਨਾਲ ਮਤਲਬ। ਇੱਧਰ ਫੜਾ ਡੋਲ ਇਹਨੂੰ। ਜੀ ਦੋਸਤੋ, ਆਹ ਦੇਖੋ ਜੀ, ਜਿਮ ਲਾ ਕੇ ਭੈਣ ਬਰਗਰ ਖਾਣ ਨੂੰ ਕਹਿੰਦਾ ਬਰਗਰ ਖਾਣਾ। ਜਿਮ ਲਾ ਕੇ ਬਰਗਰ ਭਾਲਦਾ ਇਹਨੂੰ। ਹੁਣ ਬਰਗਰ ਖਵਾਉਣ ਲੱਗਾ ਰੇਹੜੀ ਤੋਂ। ਬਰਗਰ ਖਾਣਾ ਕਹਿੰਦਾ ਭਾਈ। ਬਰਗਰ ਕਿਹੜਾ ਬਰਗਰ? ਡਬਲ ਟਿੱਕੀ ਵਾਲਾ ਖਾਣਾ?
ਡਬਲ ਟਿੱਕੀ ਵਾਲਾ ਬਣਾਉਂਦਾ ਹੀ ਨਹੀਂ।
ਡਬਲ ਟਿੱਕੀ ਵਾਲਾ ਬਰਗਰ ਬਣਾਉਂਦਾ ਨਹੀਂ ਭਾਈ। ਦੂਜੀ ਰੇਹੜੀ ਤੇ ਬਰਗਰ ਆਰਡਰ ਕਰਤੇ ਆ। ਭਰਾ ਆਪਣਾ, ਕੀ ਹਾਲ ਚਾਲ ਦੋਸਤੋ ਵਾਲਾ ਮੁੰਡਾ ਇਹ।
ਹਾਂਜੀ, ਕੀ ਹਾਲ ਚਾਲ ਦੋਸਤੋ, ਸਭ ਠੀਕ ਠਾਕ ਜੇ?
ਨੀਟੂ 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 ਸ਼ਟਰ ਵਾਲੇ ਨਾਲ ਇਹਦਾ ਕੰਟੈਕਟ ਕੰਟੈਕਟ ਕਰਾਉਣਾ ਤੇ ਬਾਕੀ ਓਕੇ ਰਿਪੋਰਟ ਕੰਮ। ਬੇਇੱਜ਼ਤੀ ਕਰਾਈ ਜਾਂਦਾ ਮੋਟਰਸਾਈਕਲ ਤੇ ਤੋਂ ਚੱਲਦਾ ਨਹੀਂ ਉਹ। ਪੰਜ ਵਾਰੀ ਮੋਟਰਸਾਈਕਲ ਬੰਦ ਕਰਤਾ ਤੂੰ ਹੈ, ਪੰਜ ਵਾਰੀ ਤੂੰ ਮੋਟਰਸਾਈਕਲ ਬੰਦ ਕਰਤਾ।
ਹੈਂ, ਉਹ ਹੋ ਜਾਂਦਾ।
ਘਾਟਾ ਵਾਧਾ ਨਹੀਂ, ਹੌਲੀ ਚਲਾ ਇਹਨੂੰ। ਆਉਣਾ ਕੰਮ ਹੋਵੇ ਜਾਣਾ ਕਾਰਾਂ 'ਚ ਤੇ ਆਉਣਾ ਕਵਾਰਾਂ 'ਚ।
ਆਪਾਂ ਮੋਟਰਸਾਈਕਲ ਤੇ ਆ, ਕੋਈ ਨਹੀਂ ਮਿੱਤਰਾ।
ਹੌਲੀ ਚਲਾ ਹੌਲੀ, ਅੱਗੇ ਚੌਂਕ ਆ ਭਗਤ ਸਿੰਘ।
ਉਹ ਸਾਲਾ ਟੀ ਬਰਡ ਆ।
ਉਹ ਅੱਛਾ, ਟੀ ਪੁਆਇੰਟ ਤੇ ਆ ਗਿਆ ਦੋਸਤੋ। ਇਹ ਸਾਡਾ ਟੀ ਪੁਆਇੰਟ ਆ। ਟੀ ਪੁਆਇੰਟ ਭੋਪਰ ਦਾ ਟੀ ਪੁਆਇੰਟ ਚੈੱਕ ਕਰੋ। ਇਹ ਟੀ ਪੁਆਇੰਟ ਨੂੰ ਬੀ ਪੁਆਇੰਟ ਬਣਾਇਆ ਜਾਊਗਾ ਥੋੜੇ ਦਿਨਾਂ ਤੱਕ। ਇੱਥੇ ਮੇਰੀ ਫੋਟੋ ਲੱਗੂਗੀ ਵਧੀਆ ਕਰਕੇ। Vikram Jeet ਇੰਸਟਾਗ੍ਰਾਮਰ and YouTuber.
ਮੋਤੀਚੂਰ ਦੇ ਲੱਡੂ ਲੈਣੇ ਆ ਜੀ ਗਣੇਸ਼ ਸਵੀਟ ਸ਼ਾਪ ਉੱਪਰ।
ਗਾਈ ਤੁਸੀਂ ਵੀ ਖਾ ਲਓ।
ਹੋਰ ਭਾਈ ਕਿੱਦਾਂ ਜੀ? ਠੀਕ ਹੈ ਜੀ। ਇਹ ਹੈਗਾ ਜੀ ਫਰੂਟ ਪੇਠਾ, ਜਿਹੜੇ ਆਪਣੇ ਬਾਹਰ ਬੈਠੇ ਉਹਨਾਂ ਨੇ ਤਰਸਣਾ ਖਾਣ ਨੂੰ। ਟਿੱਕੀਆਂ ਚੈੱਕ ਕਰੋ ਉਧਰ, ਸਭ ਕੁਝ ਹੈਗਾ ਇੱਥੇ।
ਇੱਕ ਡੱਬਾ ਲੈਣਾ ਨਾ?
ਇੱਕ ਹੋਰ ਲੰਗਰ ਲਾਉਣਾ ਮੈਂ, ਦੇਸੀ ਘੇ ਦੀ ਬਰਫੀ, ਆਏ ਹਾਏ ਸਿਰਾ ਹੀ ਆ ਕੰਮ।
ਅੱਧਾ ਕਿਲੋ ਪਨੀਰ। ਸਾਰੀ ਖਾ
ਚਨਾ ਲੱਡੂ, ਦੇਸੀ ਘੇ ਲੱਡੂ, ਮੋਤੀ ਬੂੰਦੀ।
ਕਿੰਨੇ ਵਜੇ?
ਆਪਾਂ ਆ ਗਏ ਆ ਜੀ ਗਣੇਸ਼ ਸਵੀਟ ਸ਼ਾਪ ਉੱਪਰ। ਕਿਹਨੂੰ ਕਿਹਨੂੰ ਪਤਾ ਇਹਦਾ ਕਮੈਂਟ ਕਰਕੇ ਜਰੂਰ ਦੱਸਿਓ। ਇੱਥੋਂ ਆਪਾਂ ਲੈਣਾ ਡੱਬਾ, ਇੱਥੋਂ ਲੈਣਾ ਡੱਬਾ, ਲੱਡੂਆਂ ਦਾ ਡੱਬਾ ਲੈਣਾ ਇੱਥੋਂ ਆਪਾਂ। ਕੋਈ ਵੀ ਲੱਡੂ ਲੈ ਲਾ ਉੱਥੋਂ ਅੰਦਰ ਜਾ ਕੇ ਜਾ। ਠੀਕ ਹੈ ਜੀ, ਜਿਹੜੇ ਲੈਣੇ ਲੈ ਲਾ ਲੱਡੂ ਜਾ, ਮੇਰੇ ਵੱਲੋਂ ਤੈਨੂੰ ਗਿਫਟ ਕੀਤੇ ਮੈਂ।
ਮੈਨੂੰ ਕਿ
ਠੀਕ ਆ, ਮੈਂ ਕਿਹਾ ਤੈਨੂੰ ਗਿਫਟ ਕਰਤੇ, ਜਿਹੜੇ ਲੱਡੂ ਲੈਣੇ ਲੈ ਲਾ, ਮੋਤੀ ਚੂਰ ਲੈਣੇ ਉਹ ਲੈ ਲਾ, ਜੋ ਤੇਰਾ ਦਿਲ ਕਰਦਾ ਲੈ ਲਾ। ਠੀਕ ਆ, ਜੋ ਦਿਲ ਕਰਦਾ ਜਿਹੜੇ ਲੈਣੇ। ਆਹ ਲੈ ਲਾ ਮੋਤੀ ਚੂਰ ਦੇ। ਭਾਈ ਮੋਤੀ ਚੂਰ ਦੇ ਲੱਡੂ ਦਿਓ, ਕਿਲੋ ਕਿਲੋ ਕਰ ਦਿਓ ਜੀ। ਆਪਾਂ ਜੀ ਬਲੌਗ ਦਾ ਕਰਦੇ ਆ ਐਂਡ। ਬਾਕੀ ਬਲੌਗ ਨੂੰ ਅੱਧੀ ਪਿਆਰ ਦਿੰਦੇ ਰਹੋ, ਠੀਕ ਆ ਜੀ। ਆਪਣੇ ਜਿਹੜੇ ਬਲੌਗ ਹੁੰਦੇ ਆ ਨਾ, ਜੋ ਵੀ ਆ ਉਹ ਸਾਦੇ ਹੁੰਦੇ ਆ, ਆਪਾਂ ਕੋਈ ਕੋਈ ਫਿਲਟਰ ਨਹੀਂ ਲਾਈਦਾ, ਕੋਈ ਕੁਛ ਨਹੀਂ ਕਰੀਦਾ, ਜਿੱਦਾਂ ਦੇ ਰੰਗ ਉੱਦਾਂ ਹੀ ਚਾੜ ਦਈਦਾ। ਠੀਕ ਆ ਜੀ, ਬਲੌਗ ਨੂੰ ਅੱਧੀ ਪਿਆਰ ਦੇਈ ਚੱਲੋ। ਬਾਕੀ ਲਵ you ਤੁਹਾਡਾ ਬਹੁਤ ਬਹੁਤ, ਤੁਸੀਂ ਇੰਨਾ ਪਿਆਰ ਕਰਦੇ ਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤੇ ਇੱਕ ਪਿਆਰਾ ਪਿਆਰਾ ਜਿਹਾ ਕਮੈਂਟ, ਠੀਕ ਨਹੀਂ, ਜ਼ਰੂਰ ਕਰਿਓ। ਬਾਕੀ ਬਾਏ ਸਾਰਿਆਂ ਨੂੰ, love you all, thank you so much.